ਕੈਬਨਿਟ ਮੰਤਰੀ ਉਹ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਨੂੰ ਇੱਥੇ ਪਹੁੰਚਣ ਤੇ ਸਰਦਾਰ ਵਰਿੰਦਰ ਸਿੰਘ ਜੀ ਝੱਜ, ਪਵਨ ਝੱਜ।
ਪ੍ਰਧਾਨ ਜੀ, ਬੜਾ ਘੁੰਮ ਜਿਓ।
ਆਮ ਆਦਮੀ ਪਾਰਟੀ ਦੇ
ਆ ਜਾ ਬਾਹਰ, ਆ ਜਾ, ਥੱਲੇ ਤੋਂ ਦੇਖਣਾ ਵੀ ਨਹੀਂ ਆ ਗਿਆ।
ਮੁੱਖ ਨੁਮਾਇੰਦੇ ਜੋ ਕਿ ਜਿੱਦਾਂ ਦੀ ਆਪਾਂ ਨੂੰ ਉਡੀਕ ਸੀ, ਉਹ ਆਪਣੇ ਵਿੱਚ ਪਹੁੰਚ ਚੁੱਕੇ ਨੇ। ਸਰਦਾਰ ਵਰਿੰਦਰ ਸਿੰਘ ਜੀ ਝੱਜ ਉਹਨਾਂ ਦੇ ਗ੍ਰਹਿ ਵਿਖੇ, ਪਵਨ ਸਿੰਘ ਜੀ ਝੱਜ।
ਸਾਹਨੇਵਾਲ ਦੇ ਵਿੱਚ ਜੋ ਝੱਜ ਪਰਿਵਾਰ ਪੂਰੀ ਟੀਮ ਦੇ ਨਾਲ ਆਪਣੇ ਪਰਿਵਾਰਾਂ ਦੇ ਸਮੇਤ ਆਮ ਆਦਮੀ ਪਾਰਟੀ ਸ਼ਾਮਲ ਹੋਏ। ਸੋ ਬਹੁਤ ਵੱਡੀ ਖੁਸ਼ੀ ਹੈ ਅੱਜ ਤੇ ਝੱਜ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਉਹਨਾਂ ਨਾਲ ਵਾਅਦਾ ਹੈ ਕਿ ਜਿਹੜਾ ਵੀ ਇਹਨਾਂ ਨੇ ਜਿਸ ਸੋਚ ਨਾਲ ਇਹ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ, ਉਹਨਾਂ ਨੂੰ ਪੂਰਾ ਪਿਆਰ ਮਿਲੇਗਾ, ਪੂਰਾ ਮਨ ਦਾ ਮਾਣ ਸਤਿਕਾਰ ਮਿਲੇਗਾ। ਸੋ ਪਿੰਡ ਦੇ ਜਿਹੜੇ ਵੀ ਹਲਕੇ ਦੇ ਜਿਹੜੇ ਵੀ ਕੰਮ ਕਹਿਣਗੇ, ਇਹ ਭਰਾਵਾਂ ਦੇ ਜਿਹੜੇ ਵਿਕਾਸ ਦੇ ਕੰਮ ਹੈ ਪਹਿਲ ਦੇ ਆਧਾਰ ਤੇ ਹੋਣਗੇ। ਸੋ ਕਿਉਂਕਿ ਸ਼ੁਰੂ ਤੋਂ ਹੀ ਸੇਵਾਦਾਰ ਬਣ ਕੇ ਸੇਵਾਦਾਰਾਂ ਦੀ ਤਰ੍ਹਾਂ ਪੂਰੇ ਹਲਕੇ ਦੀ ਤੇ ਆਪਣੇ ਪਿੰਡ ਦੀ ਸੇਵਾ ਨਿਭਾ ਰਹੇ ਆ। 33 ਫੁੱਟ ਰੋਡ ਤੇ ਬਹੁਤ ਸਾਰਾ ਪਿਆਰ ਹੈ, ਕਿਉਂਕਿ ਜਿਹੜੇ ਨਿਸ਼ਕਾਮ ਸੇਵਾ ਕਰਨ ਵਾਲੇ ਭਰਾ ਹੁੰਦੇ ਆ, ਉਹ ਪਰਿਵਾਰਾਂ ਦੇ ਵਿੱਚੋਂ ਪਰਿਵਾਰ ਆ, ਸੇਵਾਦਾਰ ਬਣ ਕੇ ਸਾਡੇ ਘਰ ਪਰਿਵਾਰ ਸੇਵਾ ਕਰ ਰਹੇ ਆ। ਸੋ ਅਸੀਂ ਵੀ ਇਹਨਾਂ ਦਾ ਪੂਰਾ ਜਿਹੜਾ ਇਹਨਾਂ ਦਾ ਬਣਦਾ ਮਾਣ ਸਤਿਕਾਰ ਤੇ ਨਾਲ ਦੀ ਨਾਲ ਇਹਨਾਂ ਦੇ ਨਾਲ ਹਰ ਵੇਲੇ ਨਾਲ ਲੱਗ ਕੇ ਜਿਹੜੀ ਆਪਣੇ ਹਲਕੇ ਦੀ ਸੇਵਾ ਕਰਾਂਗੇ। ਸੋ ਇਹ ਬਹੁਤ ਖੁਸ਼ੀ ਆ। ਸੋ ਮੈਂ ਇਹਨਾਂ ਨੂੰ ਅੱਜ ਆਪਣੀ ਪਾਰਟੀ ਚ ਆਉਣ ਤੇ ਜਿਹੜਾ welcome ਵੀ ਕਰਦਾ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਬਾਰਕਬਾਦ ਦਿੰਦਾ ਕਿ ਪਰਿਵਾਰ 'ਚ ਬਹੁਤ ਵੱਡਾ ਵਾਧਾ ਹੋਇਆ। ਸੋ ਅੱਜ ਤੁਸੀਂ ਸਾਰੇ ਭਰਾ ਆਏ, ਤੁਹਾਡਾ ਵੀ ਦਿਲੋਂ ਧੰਨਵਾਦ। ਧੰਨਵਾਦ।
ਮੈਂ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਵਰਿੰਦਰ ਸਿੰਘ ਝੱਜ ਮੇਰਾ ਨਾਮ ਆ ਤੇ ਸੈਣੀ ਸਾਹਿਬ, ਹਰਦੀਪ ਸੈਣੀ ਜੀ ਤੇ ਇਹਨਾਂ ਦੀ ਬਦੌਲਤ, ਇਹਨਾਂ ਦੀਆਂ ਖੁਸ਼ੀਆਂ ਜਿੱਦਾਂ ਵੀ ਕਹਿੰਦੇ ਪਾਰਟੀਆਂ ਨੀਤੀਆਂ ਕਰਕੇ ਤੇ ਇਹਨਾਂ ਦਾ ਵਧੀਆ ਵਤੀਰਾ ਵਧੀਆ ਤੇ ਮਿਲਦੇ ਆ, ਸਾਰਾ ਇੱਕ ਬੰਦਿਆਂ ਨੂੰ ਮਿਲਦੇ ਆ ਤੇ ਉਹਦੇ ਕਰਕੇ ਮੈਂ ਇਹਨਾਂ 'ਚ ਸ਼ਾਮਲ ਹੋਇਆ।
ਪਾਰਟੀ ਦੀਆਂ ਨੀਤੀਆਂ ਕਰਕੇ ਜੀ, ਨੀਤੀਆਂ ਵਧੀਆ ਨੇ।
ਹਾਂਜੀ।
ਪਾਰਟੀ ਦੀਆਂ ਨੀਤੀਆਂ ਜੀ ਬਹੁਤ ਵਧੀਆ ਨੇ। ਜਿਹੜਾ ਆਪਣਾ ਮੇਨ ਨਸ਼ੇ ਦਾ ਮੁੱਦਾ ਜੀ, ਉਹ ਬਹੁਤ ਵਧੀਆ ਚੁੱਕਿਆ ਹੋਇਆ ਇਹਨਾਂ ਦੇ, ਨਸ਼ਾ ਬਹੁਤ ਖਤਮ ਹੋ ਰਿਹਾ ਜੀ। ਉਹਦੇ ਕਰਕੇ ਸਾਨੂੰ ਨੀਤੀ ਸਭ ਤੋਂ ਮਤਲਬ ਠੀਕ ਨੀਤੀ ਨਸ਼ਿਆਂ ਵਾਲੀ ਲੱਗੀ ਹੈ ਜੀ ਜ਼ਿਆਦਾ। ਬਾਕੀ ਤਾਂ ਹਰ ਪਾਰਟੀਆਂ ਕੰਮ ਕਰੀ ਜਾਂਦੇ ਆਪਦੇ ਜ਼ੋਰ 'ਤੇ ਵੀ ਕਰ ਰਹੇ ਨੇ ਕੰਮ, ਵਧੀਆ ਹੀ ਕਰਦੇ ਨੇ। ਬਾਕੀ ਆਲੇ ਦੁਆਲੇ ਪਿੰਡਾਂ 'ਚ ਵਧੀਆ ਕੰਮ ਹੋ ਰਹੇ ਨੇ ਸਭ ਕੁਛ। ਸਾਡੇ ਏਰੀਏ ਦੇ ਨੇ ਬੰਦੇ ਨੇ, ਵਧੀਆ ਨੇ ਜੀ।
ਗ੍ਰਾਂਟਾਂ ਵਧੀਆ ਆ ਰਹੀਆਂ।
ਗ੍ਰਾਂਟਾਂ ਵੀ ਆ ਰਹੀਆਂ ਨੇ, ਬਾਕੀ ਸਕੂਲ ਪੱਧਰ 'ਤੇ ਕੰਮ ਹੋ ਰਹੇ ਨੇ ਜੀ ਹੁਣ ਬਹੁਤ ਵਧੀਆ, ਇਸ ਕਰਕੇ ਅਸੀਂ ਇੱਧਰ ਹੋਏ ਹਾਂ ਜੀ।
ਨਾਮ ਸਰਬਜੀਤ ਸਿੰਘ ਸੈਣੀ, ਆਮ ਆਦਮੀ ਪਾਰਟੀ ਵਾਰਡ ਨੰਬਰ 24 ਦਾ ਇੰਚਾਰਜ ਜੀ। ਤੇ ਅੱਜ ਸਾਡੇ ਨਾਲ ਵਰਿੰਦਰ ਝੱਜ ਜੀ ਤੇ ਨਾਲ ਪਵਨ ਝੱਜ ਜੀ ਤੇ ਬਿੰਦਰ ਵੀਰ ਜੀ ਤੇ ਹੋਰ ਪਿੰਡ ਮੁੰਡੀਆਂ ਚੋਂ ਵਾਰਡ ਨੰਬਰ 24 ਤੋਂ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਜੋ ਵਤੀਰਾ ਆ ਔਰ ਜੋ ਕੰਮ ਕਰਨ ਦਾ ਤਰੀਕਾ ਆ, ਉਹਨਾਂ ਦੀਆਂ ਜੋ ਨੀਤੀਆਂ ਨੇ ਔਰ ਸਮਾਜ ਦੇ ਵਿੱਚ ਜੋ ਕੰਮ ਹੋ ਰਹੇ ਨੇ, ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਗ੍ਰਾਂਟਾਂ ਲੈ ਕੇ ਆਏ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਇਹਨਾਂ ਦਾ ਮਨ ਦਾ ਵਿਚਾਰ ਬਣਿਆ ਕਿ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਜਾਵੇ, ਜੋ ਸਮਾਜ ਦੇ ਵਿੱਚੋਂ ਬੁਰਾਈਆਂ ਨੂੰ ਦੂਰ ਕਰ ਰਹੀ ਆ, ਰਿਸ਼ਵਤਖੋਰੀ ਨੂੰ ਦੂਰ ਕਰ ਰਹੀ ਆ, ਹੈਲਥ ਦੇ ਉੱਤੇ, ਐਜੂਕੇਸ਼ਨ ਦੇ ਉੱਤੇ ਪੁਰਜ਼ੋਰ ਕੰਮ ਕਰ ਰਹੀ ਹੈ ਔਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਜ਼ੋਰਦਾਰ ਯੁੱਧ ਛੇੜਿਆ ਵਾ, ਉਹ ਪੂਰੀ ਪੰਜਾਬ ਦੀ ਜਨਤਾ ਉਸ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਉਸ ਪ੍ਰਭਾਵਸ਼ਾਲੀ ਕਦਮ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਨਾਲ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸੰਗਤਾਂ ਸਾਡੇ ਵਾਰਡ ਦੀਆਂ, ਸਾਡੇ ਹਲਕੇ ਦੀਆਂ ਜੁੜ ਰਹੀਆਂ ਨੇ। ਇਹਨਾਂ ਦਾ ਦੂਜੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਉਣ ਤੇ ਜੀ ਆਇਆਂ ਨੂੰ ਔਰ ਇਹਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਇਹ ਪਹਿਲਾਂ ਵੀ ਸਤਿਕਾਰਯੋਗ ਪਰਿਵਾਰ ਨੇ ਸਾਡੇ ਇਲਾਕੇ ਦੇ ਤੇ ਇਹਨਾਂ ਦਾ ਜਿਹੜਾ ਪਿਆਰ ਤੇ ਸਤਿਕਾਰ ਜਿਹੜਾ ਆ ਹੋਰ ਵੀ ਉੱਚਾ ਚੱਕਿਆ ਜਾਵੇਗਾ। ਬਹੁਤ ਬਹੁਤ ਧੰਨਵਾਦ ਜੀ।